ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰਪਾਲ ਸਿੰਘ ਰਾਇਲ ਟਰੈਵਲਸ ਤੋਂ, ਔਰ ਕੈਨੇਡਾ ਤੋਂ ਬੜੀਆਂ ਖਤਰਨਾਕ ਖਬਰਾਂ ਆ ਰਹੀਆਂ ਨੇ, ਬਟ ਉਹਦੇ ਵਿੱਚ ਤੁਹਾਨੂੰ ਸਮਝ ਕੇ ਚੱਲਣਾ ਪਊਗਾ ਤਾਂ ਕਿ ਅਸੀਂ ਵੀਜ਼ਾਸ ਵੀ ਹਾਸਲ ਕਰ ਸਕੀਏ ਔਰ ਇਹ ਪ੍ਰਕਿਰਿਆ ਨੂੰ ਲਗਾਤਾਰ ਚਾਲੂ ਰੱਖ ਸਕੀਏ। ਸੋ ਦੋਸਤੋ, ਤੁਹਾਡਾ ਜਿਹੜਾ ਐਪਲੀਕੇਸ਼ਨ ਦਾ ਪ੍ਰੋਸੈਸਿੰਗ ਟਾਈਮ ਆ, ਉਹ ਇਨਕਰੀਜ਼ ਹੋਣ ਵਾਲਾ, because ਇੱਕ ਨਵੀਂ ਚੀਜ਼ ਨਿਕਲ ਕੇ ਆਈ ਹੈ ਕਿ ਤੁਹਾਨੂੰ ਹਰ ਇੱਕ ਜਿਹੜੀ ਵੀ ਤੁਸੀਂ ਕਾਲਜ ਨੂੰ ਅਪਲਾਈ ਕਰੋਗੇ, ਉਹਦੇ ਉਹਦੇ ਲਈ ਤੁਹਾਨੂੰ ਇੱਕ ਆਪਣੀ ਸਟੇਟ ਤੋਂ ਅਟੈਸਟੇਸ਼ਨ ਕਰਵਾਉਣੀ ਜ਼ਰੂਰੀ ਹੈ। ਇਹ ਸਿਮਿਲਰ ਹੋਏਗਾ ਜਿਸ ਤਰੀਕੇ ਨਾਲ C A Q Quebec ਕਰਦਾ ਹੁੰਦਾ ਸੀ, ਬਟ C A Q ਤੋਂ ਇਲਾਵਾ ਕਿਊਬਿਕ ਨੂੰ ਵੀ ਇੱਕ ਨਵਾਂ ਅਟੈਸਟੇਸ਼ਨ ਪ੍ਰੋਸੀਜਰ ਤਿਆਰ ਕਰਨਾ ਪਊਗਾ। ਔਰ ਇਕੱਲੇ ਕਿਊਬਿਕ ਨੂੰ ਨਹੀਂ, ਤੁਹਾਡਾ ਚਾਹੇ ਤੁਸੀਂ ਚਾਹੇ ਕਿਊਬਿਕ ਜਾ ਰਹੇ ਹੋ, ਚਾਹੇ ਤੁਸੀਂ ਨੋਵਾ ਸਕੋਸ਼ੀਆ ਜਾ ਰਹੇ ਹੋ, ਚਾਹੇ ਤੁਸੀਂ ਟੋਰਾਂਟੋ ਸਾਈਡ ਤੇ ਜਾ ਰਹੇ ਹੋ, ਚਾਹੇ ਵੈਨਕੂਵਰ ਸਾਈਡ ਤੇ ਜਾ ਰਹੇ ਹੋ, ਸੋ B C, Ontario, ਜਿੰਨੀਆਂ ਵੀ ਸਟੇਟਸ ਨੇ, ਹਰ ਇੱਕ ਸਟੇਟ ਨੂੰ ਇੱਕ ਅਟੈਸਟੇਸ਼ਨ ਦਾ ਡਿਪਾਰਟਮੈਂਟ ਨਵਾਂ ਤਿਆਰ ਕਰੂਗਾ, ਜਿਹਦੇ ਵਿੱਚ ਕਿ ਤੁਹਾਡਾ ਜਦੋਂ ਡਾਕੂਮੈਂਟ ਅਪਲਾਈ ਕਰੋਗੇ, ਜਦੋਂ ਤੁਸੀਂ ਆਪਣੀ ਐਲਓਏ ਅਪਲਾਈ ਕਰੋਗੇ, ਤੇ ਉਸ ਤੋਂ ਬਿਨਾ ਤੁਹਾਡਾ ਕੇਸ ਹੁਣ ਫਾਈਲ ਨਹੀਂ ਹੋ ਸਕਦਾ। ਸੋ ਇਹ ਅੱਜ ਤੋਂ ਇਫੈਕਟਿਵਲੀ ਅੱਜ ਤੋਂ ਚਾਲੂ ਹੋ ਗਿਆ ਪ੍ਰੋਗਰਾਮ। ਸੋ ਇੱਕ ਐਡੀਸ਼ਨਲ ਪ੍ਰੋਸੈਸ ਸ਼ੁਰੂ ਹੋ ਗਿਆ ਔਰ ਇਹ ਸਾਰਾ ਕਾਰਨ ਹੋਇਆ ਸੱਤ ਸੌ ਸਟੂਡੈਂਟ ਇੱਕ ਵਾਰੀ ਕੈਨੇਡਾ ਗਿਆ ਸੀ ਔਰ ਉਹ ਸੱਤ ਸੌ ਸਟੂਡੈਂਟ ਦੀਆਂ ਡਾਕੂਮੈਂਟਸ ਵੈਰੀਫਾਈ ਨਹੀਂ ਹੋਏ ਸੀ ਔਰ ਫਾਈਨਲੀ ਕੈਨੇਡੀਅਨ ਜਿਹੜਾ ਐਜੂਕੇਸ਼ਨ ਸਿਸਟਮ, ਉਹਦੀ ਮੌਕਰੀ ਵੀ ਹੋਈ ਸੀਗੀ ਕਿ ਇਹਨਾਂ ਕੋਲੋਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਇੰਨੇ ਲੋਕ ਜਾਅਲੀ ਕਾਗਜ਼ਾਂ ਨਾਲ ਕੈਨੇਡਾ ਦੇ ਵਿੱਚ ਪਹੁੰਚ ਚੁੱਕੇ ਆ। ਔਰ ਪਰ ਕੈਨੇਡਾ ਜਾਣ ਦਾ ਸੁਪਨਾ ਅਸੀਂ ਨਹੀਂ ਤੁਹਾਡਾ ਹਾਲੇ ਰੁਕਣ ਦੇਵਾਂਗੇ। ਸੈਪਟੰਬਰ ਦੇ ਵਿੱਚ ਬਾਹਲੇ ਜਿਹੜੇ ਰੂਲਸ ਲਾਗੂ ਨੇ, ਉਹ ਸੈਪਟੰਬਰ ਤੋਂ ਚਾਲੂ ਨੇ। ਸੈਪਟੰਬਰ ਦੇ ਵਿੱਚ ਵਰਕ ਪਰਮਿਟਸ ਦੀ ਕਮੀ ਹੋਏਗੀ, ਵੀਜ਼ਾ ਦੀ ਸ਼ਾਰਟੇਜ ਹੋਏਗੀ ਔਰ ਓਪਨ ਸਪਾਊਸ ਵਰਕ ਪਰਮਿਟ ਨਾਲ ਨਹੀਂ ਆਊਗਾ। ਕਈ ਕਈ ਚੀਜ਼ਾਂ ਇੰਪਲੀਮੈਂਟ ਹੋ ਰਹੀਆਂ, ਕੋਟਾ ਰਿਡਿਊਸ ਹੋਊਗਾ, ਬਟ ਮਈ ਦੇ ਵਿੱਚ ਹਾਲੇ ਤੁਹਾਡੇ ਕੋਲ ਚਾਂਸਸ ਹੈਗੇ ਆ। ਸਪਾਊਸ ਦੇ ਨਾਲ ਜਾਣਾ ਹੈ, ਇਮੀਡੀਏਟਲੀ ਜਾਣਾ ਹੈ, ਤੁਸੀਂ ਅੱਜ ਹੀ ਕਾਲ ਕਰੋ, ਮੈਨੂੰ ਆ ਕੇ ਮਿਲੋ। ਬਾਨਵੇਂ ਇੱਕ ਸੌ ਅਠਾਹਠ ਬਾਨਵੇਂ ਇੱਕ ਸੌ ਅਠਾਹਠ ਸਾਡਾ ਨੰਬਰ ਹੈ। ਔਰ ਤੁਹਾਡੀਆਂ ਜਿੰਨੀਆਂ ਵੀ ਮੁਸ਼ਕਲਾਂ ਨੇ ਕੈਨੇਡਾ ਦੇ ਰਸਤੇ ਦੇ ਵਿੱਚ ਆਉਣ ਵਾਲੀਆਂ, ਕੈਨੇਡਾ ਦੇ ਸੁਪਨੇ ਨੂੰ ਸਾਕਾਰ ਨਹੀਂ ਜਿਹੜਾ ਹੋਣ ਦੇਣ ਦੇ ਵਿੱਚ ਜਿੰਨੀਆਂ ਵੀ ਅੜਚਣਾਂ ਨੇ, ਉਹ ਸਭ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ ਔਰ ਫਾਈਨਲੀ ਵੀਜ਼ਾ ਤੁਹਾਨੂੰ ਲੈ ਕੇ ਦੇਵਾਂਗੇ। ਸੋ ਆਪ ਫਟਾਫਟ ਆਪਣੇ ਡਾਕੂਮੈਂਟਸ ਲੈ ਕੇ ਆਫਿਸ ਪਹੁੰਚੋ। ਸੋ ਤੁਸੀਂ Jalandhar, Sultanpur Lodhi, ਕਪੂਰਥਲਾ ਬ੍ਰਾਂਚ ਕਿਸੇ ਦੇ ਵਿੱਚ ਵੀ ਮਿਲ ਸਕਦੇ ਹੋ। ਮੇਰੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਮੈਨੂੰ ਕਾਲ ਕਰੋ ਬਾਨਵੇਂ ਇੱਕ ਸੌ ਅਠਾਹਠ ਬਾਨਵੇਂ ਇੱਕ ਸੌ ਅਠਾਹਠ। ਔਰ ਰਾਇਲ ਟਰੈਵਲਸ ਨਾਲ ਅਪਲਾਈ ਕਰਨ ਦਾ ਤੁਹਾਨੂੰ ਇੱਕ ਹੋਰ ਫਾਇਦਾ ਮਿਲਣ ਵਾਲਾ, ਇਸ ਸਮੇਂ ਤੁਹਾਨੂੰ ਕੋਈ ਵੀ ਪੈਸਾ ਸਕਸੈਸ ਤੋਂ ਬਿਨਾਂ ਸਾਨੂੰ ਨਹੀਂ ਦੇਣਾ। ਵੀਜ਼ਾ ਆਊਗਾ, ਸਕਸੈਸਫੁਲ ਹੋਵੋਗੇ, ਉਸ ਤੋਂ ਬਾਅਦ ਹੀ ਤੁਹਾਡੇ ਸਾਰੇ ਖਰਚੇ ਨੇ। ਔਰ ਖਰਚੇ ਕਿੰਨੇ ਨੇ? ਜਿੰਨੇ ਐਕਚੁਅਲ ਤੁਹਾਡੇ ਖਰਚੇ ਨੇ, ਉਨੇ ਪੈਸੇ ਤੁਸੀਂ ਦਿਓਗੇ, ਜਿੰਨੀ ਤੁਹਾਡੀ ਐਕਚੁਅਲ ਫੀਸ ਹੈ। ਸੋ ਅੱਜ ਹੀ ਕਾਲ ਕਰੋ ਬਾਨਵੇਂ ਇੱਕ ਸੌ ਅਠਾਹਠ ਬਾਨਵੇਂ ਇੱਕ ਸੌ ਅਠਾਹਠ ਔਰ ਕੈਨੇਡਾ ਜਾਣ ਦਾ ਸੁਪਨਾ ਪੂਰਾ ਕਰੋ। ਸਤਿ ਸ਼੍ਰੀ ਅਕਾਲ।